ਪਸ਼ੂਆਂ ਨੂੰ ਹੋਣ ਵਾਲੀ ਲੰਪੀ ਸਕਿਨ ਦੀ ਬਿਮਾਰੀ ਦੀ ਰੋਕਥਾਮ ਦੇ ਲਈ ਪਸ਼ੂਆਂ ਨੂੰ ਲਗਾਉਣ ਵਾਲੀ ਵੈਕਸੀਨ ਦੀ ਸ਼ੁਰੂਆਤ ਮਲੋਟ ਵਿਖੇ ਰਾਜ ਪੱਧਰੀ ਸਮਾਗਮ ਦੌਰਾਨ ਪਸ਼ੂ ਪਾਲਣ ਅਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੀਤੀ ਹੈ। ਉਹਨਾਂ ਕਿਹਾ ਕਿ ਪੰਜਾਬ ਭਰ ਦੇ ਵਿੱਚ 25 ਲੱਖ ਦੇ ਕਰੀਬ ਪਸ਼ੂਆਂ ਦਾ ਟੀਕਾਕਰਨ ਕੀਤਾ ਜਾਵੇਗਾ, ਜਿਸ ਤੇ ਕਿ ਪੰਜਾਬ ਸਰਕਾਰ ਦੇ ਵੱਲੋਂ 80 ਲੱਖ ਦੇ ਕਰੀਬ ਖਰਚ ਕੀਤਾ ਜਾ ਰਿਹਾ ਹੈ। ਉਹਨਾਂ ਪਸ਼ੂ ਪਾਲਕਾਂ ਦੇ ਸਹਿਯੋਗ ਦੀ ਮੰਗ ਕੀਤੀ ਹੈ ਤੇ ਮਲੋਟ ਦੇ ਮਹਾਵੀਰ ਗਊਸ਼ਾਲਾ ਵਿਖੇ ਇੱਕ ਰਾਜ ਪੱਧਰੀ ਸਮਾਗਮ ਦੌਰਾਨ ਪੰਜਾਬ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਪਸ਼ੂਆਂ ਨੂੰ ਲੰਪੀ ਸਕਿਨ ਬਿਮਾਰੀ ਦੀ ਰੋਕਥਾਮ ਦੇ ਲਈ ਵੈਕਸੀਨ ਲਗਾਉਣ ਦੀ ਸ਼ੁਰੂਆਤ ਵੀ ਕਰਵਾ ਦਿੱਤੀ ਹੈ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਅੱਜ ਰਾਜ ਪੱਧਰੀ ਜਿਹੜਾ ਸਾਡਾ ਸਮਾਗਮ ਹੈ, ਮਲੋਟ ਜਿਹੜੀ ਮਹਾਵੀਰ ਗਊਸ਼ਾਲਾ ਹੈ ਔਰ ਪੰਡਤ ਗਿਰਧਾਰੀ ਲਾਲ ਜੀ ਉਹਨਾਂ ਦੀ ਬਰਸੀ ਦਾ ਦਿਨ ਵੀ ਹੈ, ਉਸ ਵਿੱਚ ਅਸੀਂ ਜਿਹੜਾ ਸ਼ੁਰੂਆਤ ਕੀਤੀ ਹੈ, ਜਿਹੜੀ ਲੰਪੀ ਸਕਿਨ ਸਨ 22 ਚ ਵੀ ਬਿਮਾਰੀ ਆ ਗਈ ਸੀ, ਉਹਦਾ ਕਾਫੀ ਸਾਰਾ ਨੁਕਸਾਨ ਵੀ ਹੋ ਗਿਆ ਸੀ ਔਰ ਉਸ ਤੋਂ ਬਾਅਦ ਫਿਰ ਇਹਦੀ ਜਿਹੜੀ ਵੈਕਸੀਨੇਸ਼ਨ ਹੋਣ ਲੱਗੀ। 25 ਲੱਖ ਜਿਹੜੇ ਡੋਜ਼ਸ ਐਤਕੀ ਅਸੀਂ ਸਾਡਾ ਜਿਹੜਾ ਪਸ਼ੂ ਪਾਲਣ ਮਹਿਕਮਾ ਹੈ, ਸਾਡੇ ਡਾਇਰੈਕਟਰ ਸਾਹਿਬ ਬੇਦੀ ਸਾਹਿਬ, ਡਿਪਟੀ ਡਾਇਰੈਕਟਰ ਗੁਰਦਿੱਤ ਜੀ ਮੁਕਤਸਰ ਵਾਲੇ ਉਹ ਵੀ ਨੇ, ਹੋਰ ਵੀ ਪਤਵੰਤੇ ਸੱਜਣ ਬੈਠੇ ਆ, ਔਰ ਜਿਹਦੇ ਤਕਰੀਬਨ 80 ਲੱਖ ਤੋਂ ਵੱਧ ਰੁਪਈਆ ਸਰਕਾਰ ਇਹਦੇ ਤੇ ਖਰਚ ਕਰਦੀ ਹੈ। ਮੈਂ ਬੇਨਤੀ ਕਰੂੰਗਾ ਸਾਰੇ ਹੀ ਪੰਜਾਬ ਵਾਸੀਆਂ ਨੂੰ ਕਿ ਪਿੱਛੇ ਜੇ ਕਈ ਪਿੰਡਾਂ 'ਚ ਅਸੀਂ ਆਪਦੇ ਵੱਲੋਂ ਸਰਕਾਰ ਵੱਲੋਂ ਬਹੁਤ ਜ਼ੋਰ ਲਾ ਕੇ ਜਿਹੜੀ ਲੋੜ ਆ ਉਸ ਮੁਤਾਬਕ ਸਾਰੀ ਮੈਡੀਸਨ ਭੇਜਦੇ ਆ। ਬਹੁਤ ਸਾਰਾ ਤੇ ਸਾਡੇ ਜਿਹੜੇ ਡਾਕਟਰ ਸਾਹਿਬਾਨ ਆ ਉਹ ਮਿਹਨਤ ਵੀ ਕਰਦੇ ਆ, ਕਈ ਥਾਂ ਥੋੜੀ ਨਲਾਇਕੀ ਵਰਤ ਜਾਂਦੇ ਆ, ਜਿਵੇਂ ਕਿ ਪਿੱਛੇ ਜੇ ਸਾਨੂੰ ਇਸ ਗੱਲ ਦੀ ਨਮੋਸ਼ੀ ਵੀ ਹੋਈ ਕਿ ਰਹਿ ਕੇ ਪਿੰਡ ਵਿੱਚ ਸਾਡੀ ਜਿਹੜੀ ਵੈਕਸੀਨੇਸ਼ਨ ਰਹਿ ਗਈ, ਲਾਈ ਨਾ, ਤੇ ਬਿਮਾਰੀ ਆ ਗਈ। ਮੈਂ ਸਾਰੇ ਪੰਜਾਬੀਆਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਤੌਰ ਤੇ ਵੀ ਇਹਦੀ ਜ਼ਰੂਰ ਜ਼ਰੂਰ ਨਿਗਰਾਨੀ ਕਰਨ। ਪਿੰਡਾਂ ਵਿੱਚ ਅਸੀਂ ਇਹ ਭੇਜ ਦਿੱਤੀ ਹੈ, ਤੋ ਆਪਣੇ ਤੌਰ ਤੇ ਇਹਨਾਂ ਡਾਕਟਰ ਸਾਹਿਬਾਨ ਤੋਂ ਉਹ ਵੈਕਸੀਨੇਸ਼ਨ ਕਰਵਾ ਲੈਣ, ਕਿਉਂਕਿ ਬਿਮਾਰੀ ਬਾਅਦ ਵਿੱਚ ਬੜੀ ਖਤਰਨਾਕ ਹੋ ਜਾਂਦੀ ਹੈ। ਹੁਣ ਥੋੜੀ ਜਿਹੀ ਗੱਲ ਹੈ, ਸ਼ਾਇਦ ਮਾੜਾ ਮੋਟਾ ਕੋਈ ਸੇਰ ਦੋ ਸੇਰ ਦੁੱਧ ਵੀ ਘਟ ਸਕਦਾ ਹੋਵੇ, ਪਰ ਸਾਨੂੰ ਬਰਦਾਸ਼ਤ ਕਰ ਲੈਣਾ ਚਾਹੀਦਾ। ਪਸ਼ੂ ਦੀ ਕੀਮਤ ਬਾਅਦ ਵਿੱਚ ਬਹੁਤ ਹੁੰਦੀ ਹੈ, ਲੱਖਾਂ ਰੁਪਈਆਂ ਦੇ ਸਾਡੇ ਪਸ਼ੂ ਹੈ, ਉਹਨਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ ਔਰ ਸਰਕਾਰ ਦਾ ਫਰਜ਼ ਹੈ ਸੇਵਾ ਵਿੱਚ ਹਾਜ਼ਰ ਹੋਣਾ, ਜੋ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ, ਉਹਦੀ ਪਾਲਣਾ ਕਰਦੇ ਹੋਏ ਅਸੀਂ ਮਈ ਹੋਊਗਾ। ਪਰ ਹਰਿਆਣਾ ਸਰਕਾਰ ਨੇ ਬਹੁਤ ਵੱਡੀਆਂ ਕੰਧਾਂ ਕੱਢ ਦਿੱਤੀਆਂ ਅੱਗੇ ਕਿ ਜਿਵੇਂ ਅਸੀਂ ਪੰਜਾਬ ਵਾਲੇ ਇਸ ਹਿੰਦੁਸਤਾਨ ਦੇ ਵਾਸੀ ਨਹੀਂ ਹੁੰਦੇ, ਉਹਦੇ ਵਸਿੰਦੇ ਨਹੀਂ ਹੁੰਦੇ ਜਾਂ ਸਾਡੀ ਕੋਈ ਸਾਂਝ ਨਹੀਂ ਹੁੰਦੀ। ਰਾਜਧਾਨੀ ਹੈ ਸਾਡੀ ਦਿੱਲੀ, ਹਰ ਇੱਕ ਦਾ ਜਿਹੜਾ ਮੁੱਢਲਾ ਅਧਿਕਾਰ ਆ, ਉਹ ਰਾਜਧਾਨੀ ਵਿੱਚ ਜਾ ਸਕਦਾ ਹੈ। ਰੋਸ ਮੁਜ਼ਾਹਰੇ ਵੀ ਸਾਡਾ ਸੰਵਿਧਾਨ ਹੱਕ ਦਿੰਦਾ ਹੈ, ਕਰ ਸਕਦਾ ਹੈ, ਪਰ ਜਿਸ ਤਰ੍ਹਾਂ ਉਧਰੋਂ ਗੋਲੀਆਂ ਚਲਾਈਆਂ ਗਈਆਂ, ਇੱਕ ਸਾਡਾ ਬੱਚਾ ਸ਼ੁਭਕਰਨ, ਮੈਂ ਕੱਲ੍ਹ ਹੀ ਜਾ ਕੇ ਆਇਆ, ਸ਼ਹੀਦ ਵੀ ਹੋ ਗਿਆ, ਔਰ ਇਸੇ ਤਰ੍ਹਾਂ ਪ੍ਰਿਤਪਾਲ ਹੋਰਾਂ ਦਾ ਕੇਸ ਹੈ ਔਰ ਬਹੁਤ ਸਾਰੇ ਹੋਰ ਵੀ ਉਹ ਉੱਥੋਂ ਚੱਕ ਕੇ ਲੈ ਗਏ ਤੇ ਬਾਅਦ ਵਿੱਚ ਉਹਨਾਂ ਤੇ ਤਸ਼ੱਦਦ ਕੀਤਾ। ਪ੍ਰਿਤਪਾਲ ਦੇ ਪਰਿਵਾਰ ਨੇ ਇਹ ਵੀ ਕਿਹਾ ਸੀ ਕਿ ਸਾਨੂੰ DMC ਜਾਂ PGI ਜਾਂ ਇੱਧਰ ਸਾਨੂੰ ਇਲਾਜ ਕਰਾਉਣ ਦਾ, ਉਹ ਰੈਫਰ ਨਹੀਂ ਕਰ ਰਹੇ ਸਨ। ਉਹ ਹਾਈ ਕੋਰਟ ਤੱਕ ਮਸਲਾ ਗਿਆ, ਹਾਈ ਕੋਰਟ ਨੇ ਵਾਰੰਟ ਅਫਸਰ ਭੇਜਿਆ, ਉਹਨੂੰ ਵੀ ਮੋੜਤਾ। ਹੁਣ ਮਾਮਲਾ ਸ਼ਾਇਦ ਤੈਅ ਵੀ ਕੁਛ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਸਾਡਾ ਜਿਹੜਾ ਕੁਛ ਮੰਗਾਂ ਜਿਹੜੀਆਂ ਵਾਜਬ ਨੇ, ਜਿਹਨੂੰ ਹਰ ਇੱਕ ਇਨਸਾਨ ਮੰਨਦਾ, ਹਰ ਇੱਕ ਅਫਸਰ ਮੰਨਦਾ ਹੈ, ਹਰ ਇੱਕ ਸਰਕਾਰਾਂ ਮੰਨਦੀਆਂ, ਉਹਦੇ ਤੇ ਧਰਨਾ ਮੁਜ਼ਾਹਰਾ ਜਾਂ ਰੋਸ ਕਰਨ ਦਾ ਵੀ ਪਾਬੰਦੀਆਂ ਲਾਈਆਂ ਜਾਂਦੀਆਂ, ਇਹ ਕੋਈ ਚੰਗੀ ਗੱਲ ਨਹੀਂ। ਔਰ ਇਸ ਦਾ ਖਮਿਆਜਾ ਜਿਹੜੀ ਸੈਂਟਰ ਸਰਕਾਰ ਨੂੰ ਭੁਗਤਣਾ ਪੈਣਾ, ਕਿਉਂਕਿ ਸਾਡਾ ਦੇਸ਼ ਆ ਜਿਹੜਾ ਉਹ ਅੰਨਦਾਤਾ।